ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਜਿੱਥੇ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਵੱਡੀ ਜੰਗ ਛਿੜੀ ਹੋਈ ਹੈ, ਉੱਥੇ ਹੀ ਹਰੇਕ ਪਾਰਟੀਆਂ ਦੇ ਵਿੱਚ ਅਦਲਾ ਬਦਲੀ ਨਜ਼ਰ ਆ ਰਹੀ ਹੈ। ਜੇ ਗੱਲ ਕਰ ਲਈਏ ਤਾਂ ਕਦੀ ਕਾਂਗਰਸ ਨੂੰ ਝਟਕਾ ਲੱਗਦੇ ਨਜ਼ਰ ਆ ਰਿਹਾ ਤੇ ਕਦੀ ਆਮ ਆਦਮੀ ਪਾਰਟੀ ਨੂੰ ਤੇ ਕਦੇ ਬੀਜੇਪੀ ਨੂੰ ਤੇ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ। ਹਰੇਕ ਇਨਸਾਨ ਅਦਲਾ ਬਦਲੀ ਕਰਦਾ ਨਜ਼ਰ ਆ ਰਿਹਾ ਹੈ, ਜਿੱਥੇ ਵੱਡੇ ਵੱਡੇ ਆਗੂ ਵੀ ਆਪਣੀਆਂ ਹੀ ਪਾਰਟੀਆਂ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਨਜ਼ਰ ਆ ਰਹੇ ਨੇ। ਤੇ ਇਹਦੇ ਵਿੱਚ ਹੀ ਅੱਜ ਚੱਲਦਿਆਂ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਾ ਹੈ। ਤਾਂ ਗੱਲ ਕਰ ਲੈਂਦੇ ਹਾਂ ਜੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਅੱਜ ਉਹ ਇਹਨਾਂ ਚੀਜ਼ਾਂ ਨੂੰ ਵਿੱਚੋਂ ਨਿਕਲਦੇ ਨਜ਼ਰ ਆ ਰਹੇ ਨੇ। ਕਦੀ ਉਹ ਆਪਣੀ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ, ਕਦੀ ਉਹਨਾਂ ਦੇ ਖਿਲਾਫ ਉਹਨਾਂ ਦੇ ਵਲੰਟੀਅਰ ਖੜੇ ਹੁੰਦੇ ਨੇ, ਕਦੀ ਉਹਨਾਂ ਦੇ ਵਿਧਾਇਕ। ਲੇਕਿਨ ਅੱਜ ਜੋ ਬਣਦੀ ਵੱਡੀ ਜਾਣਕਾਰੀ ਲੁਧਿਆਣਾ ਪੱਛਮੀ ਤੋਂ ਨਿਕਲ ਕੇ ਆਈ ਹੈ ਤਾਂ 19 ਜੂਨ ਨੂੰ ਜਿਮਨੀ ਚੋਣਾਂ ਹੋ ਰਹੀਆਂ ਹਨ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਅੱਜ ਕਾਂਗਰਸ ਦੇ ਘੱਟ ਗਿਣਤੀ ਵਿਭਾਗ ਦੇ 43 ਆਪ ਵਰਕਰ ਪੰਜਾਬ ਜਨਰਲ ਸਕੱਤਰ ਇਮਰਾਨ ਰਜਾ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਹਨ। ਇਹ ਵਰਕਰ ਆਪ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ। ਵਿਧਾਨ ਸਭਾ ਪੱਛਮੀ ਦੇ ਚੋਣ ਇੰਚਾਰਜ ਰਾਣਾ ਗੁਰਜੀਤ ਸਿੰਘ ਅਤੇ ਭਾਰਤ ਭੂਸ਼ਣ ਆਸ਼ੂ ਨੇ ਆਪ ਦੇ ਪੰਜਾਬ ਸੰਯੁਕਤ ਸਕੱਤਰ ਖਾਮਿਦ ਅਲੀ ਅਤੇ ਜੁਆਇੰਟ ਸਕੱਤਰ ਸ਼ਮਸ਼ੇਰ ਸਿੰਘ ਗਰੇਵਾਲ, ਸੁਭਾਸ਼ ਸਿੰਘ ਗਰੇਵਾਲ, ਨਵਦੀਪ ਜਿੰਮੀ, ਜ਼ਿਲ੍ਹਾ ਸੰਯੁਕਤ ਸਕੱਤਰ ਆਬਿਦ ਅੰਸਾਰੀ ਅਤੇ ਆਪ ਦੇ ਨੌਜਵਾਨ ਆਗੂ ਲਾਲੀ ਸ਼ਰਮਾ ਦਾ ਕਾਂਗਰਸ ਵਿੱਚ ਸ਼ਾਮਲ ਹੋ ਕੇ ਸਵਾਗਤ ਕੀਤਾ ਹੈ। ਤਾਂ ਉਹਨਾਂ ਨੇ, ਭਾਰਤ ਭੂਸ਼ਣ ਜੀ ਨੇ ਇਹ ਵੀ ਗੱਲ ਕੀਤੀ ਹੈ ਕਿ ਮੇਰਾ ਜੋ ਪੱਲੜਾ ਹੈ ਉਹ ਜਿਮਨੀ ਚੋਣਾਂ ਵਾਸਤੇ ਸਟਰੋਂਗ ਬਣਾ ਰਹੇ ਨੇ, ਜਦੋਂ ਉਹ ਦੂਸਰੀਆਂ ਪਾਰਟੀਆਂ ਦੇ ਲੋਕ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਤੇ ਮੈਂ ਹੁਣ ਆਪਣੀ ਜਿੱਤ ਜੋ ਹੈ ਸਾਹਮਣੇ ਪਈ ਦਿਖਾਈ ਦੇ ਰਹੀ ਹੈ। ਤਾਂ ਮੈਂ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਕਿ ਮੈਂ ਜੋ ਹਲਕਾ ਦੇ ਪਿਛਲੇ 2 ਸਾਲਾਂ 'ਚ ਕੰਮ ਕੀਤਾ ਹੈ ਤਾਂ ਲੋਕ ਮੇਰੇ ਨਾਲ ਭਾਰੀ ਗਿਣਤੀ ਦੇ ਵਿੱਚ ਹੁੰਗਾਰਾ ਭਰ ਕੇ ਸ਼ਾਮਿਲ ਹੋ ਰਹੇ ਹਨ। ਤਾਂ ਇਹ ਜੋ ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦਿੱਤਾ ਹੈ 43 ਦੇ ਕਰੀਬ ਲੋਕਾਂ ਨੇ ਤੇ ਇਹ ਜੋ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਹਨ। ਜੋ ਬਣਦੀ ਜਾਣਕਾਰੀ ਅੱਗੇ ਮਿਲੇਗੀ, ਮਿਲਦੇ ਹਾਂ, ਧੰਨਵਾਦ।